ਪੰਜਾਬ ਸਰਕਾਰ ਵੱਲੋਂ ਕਿਸਾਨਾਂ ਦੀਆਂ ਟਾਈਲਾਂ ਤੱਕ ਪਾਣੀ ਪਹੁੰਚਾਉਣ ਦੇ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਨੇ, ਦਾਅਵੇ ਕੀਤੇ ਜਾ ਰਹੇ ਨੇ। ਜੇਕਰ ਪਿਛਲੇ ਸਾਲ ਦੀ ਗੱਲ ਕਰ ਲੈਂਦੇ ਤਾਂ ਪਿਛਲੇ ਸਾਲ ਵੱਡੇ ਵੱਡੇ ਇਸ਼ਤਿਹਾਰ ਅਖਬਾਰਾਂ 'ਚ ਦਿੱਤੇ ਗਏ, ਕਾਫੀ ਵੀਡੀਓ ਵੀ ਨਿਕਲ ਕੇ ਆਈਆਂ ਵੀ ਸਾਡੀਆਂ ਟੇਲਾਂ ਤੱਕ ਪਾਣੀ ਪਹੁੰਚ ਗਿਆ। ਪਾਣੀ ਪਹੁੰਚਣ ਦੀ ਇਸ ਵਾਰ ਫਿਰ ਜਿਹੜੀ ਹੈ ਦਾਅਵੇ ਵਾਅਦੇ ਜ਼ਰੂਰ ਕੀਤੇ ਜਾ ਰਹੇ ਨੇ, ਪਰ ਇੱਕ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਦਿੰਦੇ ਹੈਗੇ ਆ। ਕੁਝ ਲੋਕਾਂ ਦੇ ਵੱਲੋਂ ਕ੍ਰਿਸ਼ਨ ਕੁਮਾਰ ਹੋਰਾਂ ਨੂੰ ਇੱਕ ਮੇਲ ਪਾਈ ਗਈ ਸੀ ਵੀ ਨਹਿਰਾਂ ਦੀ ਸਫਾਈ ਨਹੀਂ ਹੋਈ, ਸਾਡੇ ਖੇਤਾਂ ਤੱਕ ਪਾਣੀ ਨਹੀਂ ਜਾ ਰਿਹਾ। ਇੱਕ ਤਸਵੀਰ ਤੁਹਾਨੂੰ ਦਿਖਾਉਣੇ ਆ, ਗੰਦਗੀ ਦੇ ਢੇਰ ਜਿਹੜੇ ਆ ਉਹ ਲੱਗੇ ਹੋਏ ਆ ਨਹਿਰ ਦੇ ਵਿੱਚ। ਇਸ ਟਾਈਮ ਲਾਧੂਕਾ ਡਿਸਟ੍ਰੀਬਿਊਟਰੀ ਦੇ ਉੱਪਰ ਅਸੀਂ ਮੌਜੂਦ ਹੈਗੇ ਆ। ਇਸ ਜਗ੍ਹਾ ਤੇ ਪਿੰਡ ਲਾਲਚੀਆਂ ਦਾ ਇਹ ਰਕਬਾ ਹੈ ਜਿਸ ਜਗ੍ਹਾ ਤੇ ਅਸੀਂ ਖੜੇ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮਹਿਕਮੇ ਦੇ ਅਧਿਕਾਰੀ ਵੀ ਇੱਥੇ ਖੜੇ ਆ, ਵਿਜੀਲੈਂਸ ਦੇ ਐਸਡੀਓ ਵੀ ਖੜੇ ਆ, ਨਹਿਰੀ ਵਿਭਾਗ ਦੇ ਵੀ ਐਸਡੀਓ ਆ, ਸ਼ਿਕਾਇਤਕਰਤਾ ਵੀ ਇੱਥੇ ਖੜੇ ਆ। ਸ਼ਿਕਾਇਤ ਮਤਲਬ ਮੇਲ ਪਾਈ ਗਈ, ਜਾਣਕਾਰੀ ਦਿੱਤੀ ਗਈ। ਸਮਾਜ ਸੇਵੀ ਨੇ, ਵਾਤਾਵਰਣ ਪ੍ਰੇਮੀ ਨੇ, ਸੀਚੇਵਾਲ ਗਰੁੱਪ ਤੋਂ ਨੇ ਬਲਜਿੰਦਰ ਭੱਟੀਆਂ ਹੋਰੀ। ਬਲਜਿੰਦਰ ਜੀ, ਕੀ ਜਿਹੜੀ ਇਹ ਮੇਲ ਪਾਈ ਗਈ ਸੀ, ਕੀ ਮਾਜਰਾ ਕੀ ਹੈਗਾ ਸਾਰਾ?
ਜਨਾਬ, ਪਿੱਛੇ ਵੀ ਦੱਸਿਆ ਹੈ ਕਿ ਜਿਹੜਾ ਪੰਜਾਬ ਸਰਕਾਰ ਵੱਡੇ ਵੱਡੇ ਵਾਅਦੇ ਕਰਕੇ ਖੈਰ ਆ ਗਈ, ਲੇਕਿਨ ਉਹਦੇ ਚੋਂ ਇੱਕ ਦਾ ਪਾਰਟ ਹੈ ਕਿਸਾਨਾਂ ਦੇ ਜਿਹੜੇ ਖੇਤਾਂ ਤੱਕ ਪਾਣੀ ਤਾਂ ਬਾਅਦ ਦੀ ਗੱਲ ਹੈ, ਇਹਨਾਂ ਨੇ ਕਿਹਾ ਟੈਲਾਂ ਤੱਕ ਪਹੁੰਚਾਵਾਂਗੇ। ਤੇ ਮੈਨੂੰ ਲੱਗਦਾ ਵੀ ਸਾਡੇ ਤਾਂ ਕੁਤਬਗੜ੍ਹ ਭਾਟਾ ਮਾਈਨਰ ਦੇ ਵਿੱਚ ਟੈਲਾਂ ਦੇ ਪਾਣੀ ਅਗਰ ਪਹੁੰਚਿਆ ਤੇ ਅਸੀਂ ਉਹਦੇ ਤੇ ਅਣਥੱਕ ਮਿਹਨਤ ਕੀਤੀ, ਐਡੇ ਐਡੇ ਮੋਗੇ ਫੜਾਏ। ਔਰ ਮੈਂ ਗੱਲ ਦਾਅਵੇ ਨਾਲ ਕਹਾਂਗਾ, 14 ਅਗਸਤ 2023 ਨੂੰ ਪੰਚਾਇਤ ਦੀ ਹਾਜ਼ਰੀ ਦੇ ਵਿੱਚ ਪੁਲਿਸ ਡਿਪਾਰਟਮੈਂਟ ਨਾਲ ਲੈ ਕੇ ਉਸ ਵੇਲੇ ਦੇ ਮੌਕੇ ਤੇ ਜੀ ਨੀਰਜ ਕੁਮਾਰ ਜੇਈ ਨੇ ਜਿਹੜੇ ਚੋਰੀਆਂ ਫੜੀਆਂ, ਮੈਨੂੰ ਤਾਂ ਲੱਗਦਾ ਹੈ ਉਹ ਪੰਜਾਬੀ 'ਚ ਘੂਸ ਕਹਿੰਦੇ ਉਹਨੂੰ, ਲੈ ਕੇ ਸ਼ਾਇਦ ਉਹ ਵੀ ਛੱਡ ਦਿੱਤੇ ਗਏ। ਜਦ ਕਿ ਮੇਰੇ ਖਿਆਲ ਦੇ ਵਿੱਚ 8500 ਰੁਪਏ ਇੱਕ ਚੋਰੀ ਦੇ ਮਾਮਲੇ ਦਾ ਜੁਰਮਾਨਾ ਹਰਜਾਨਾ ਪੈਂਦਾ ਹੈ ਜੀ। ਔਰ ਪੰਚਾਇਤਾਂ 'ਚ ਅੱਗੇ ਤਾਂ ਬਹੁਤ ਬੁਰੇ, ਮਤਲਬ ਲੋਕ ਡਰਦੇ ਸੀ, ਇਹਨਾਂ ਨੇ ਮਹਿਕਮੇ ਨੇ ਆਪਣਾ ਡਰ ਆਪ ਖੁਦ ਖਤਮ ਕੀਤਾ ਜੀ। ਇਹ ਹਾਲਾਤ ਨੇ। ਤੇ ਰਹਿ ਗਈ ਗੱਲ, ਇਹ ਮੰਜ਼ਰ ਤੁਸੀਂ ਦੇਖ ਰਹੇ ਹੋ, ਕੱਲ੍ਹ ਜਦ ਮੇਲ ਪਾਈ ਗਈ ਹੈ ਔਰ 2-2.5 ਘੰਟਿਆਂ ਬਾਅਦ ਹੀ ਮਹਿਕਮੇ ਦੇ ਵਿੱਚੋਂ ਗੱਲ ਲੀਕ ਆਊਟ ਹੋਈ ਹੈ। ਔਰ ਇਹ ਤੁਸੀਂ ਦੇਖੋ ਸਾਹਮਣੇ ਮੰਜ਼ਰ ਹੈ ਤੁਹਾਡੇ, ਕੱਲ੍ਹ ਇਹਨੂੰ ਪੱਟਿਆ ਗਿਆ ਜੀ। ਤੋ ਇਹ ਗੱਲਾਂ ਕਿਤੇ ਨਾ ਕਿਤੇ ਸ਼ੱਕੀ ਜ਼ਾਹਰ ਕਰਦੀਆਂ ਨੇ ਕਿ ਇਹ ਮਿਲੀ ਭੁਗਤ ਹੈ ਜਾਂ ਕਿਆ ਕਾਰਨ ਹੈ, ਮੇਰੀ ਤਾਂ ਸਮਝ ਤੋਂ ਪਰੇ ਹੈ ਜੀ। ਐਜ਼ ਏ ਫਰੈਂਡਲੀ 4 ਸਾਲ ਹੋ ਗਏ ਡਿਪਾਰਟਮੈਂਟ ਨਾਲ ਚੱਲਦਿਆਂ ਨੂੰ, ਅਸੀਂ ਇਹਨਾਂ ਦੇਣਾ ਨਹੀਂ ਦੇ ਸਕਦੇ, ਲੇਕਿਨ ਇੱਥੇ ਆ ਕੇ ਕਿਤੇ ਨਾ ਕਿਤੇ ਅਸੀਂ ਵੀ ਹਾਰ ਗਏ। ਔਰ ਮਜਬੂਰਨ ਜਿਹੜਾ ਹੈ, ਮੇਰੀ ਕੋਈ ਸ਼ਿਕਾਇਤ ਨਹੀਂ ਹੈ ਇਹਨਾਂ ਦੇ ਖਿਲਾਫ, ਮੈਂ ਤਾਂ ਪੰਜਾਬ ਸਰਕਾਰ ਦਾ ਕੀਤਾ ਆ ਵਾਅਦੇ ਨੂੰ ਚੈੱਕ ਕੀਤਾ ਵੀ ਕਿੰਨਾ ਕਾਰਗਰ ਹੋਇਆ ਜੀ। ਔਰ ਤੁਹਾਡੇ ਸਾਹਮਣੇ ਰਹਿ ਗਈ ਹੈ ਮੇਰੇ ਮਿੱਤਰ।
ਤੁਸੀਂ ਲੋਕੇਸ਼ਨ ਭੇਜ ਦਿਓ, ਇੱਕ ਗੱਲ ਮੈਂ ਤੁਹਾਡੀ ਸਹਿਮਤ ਹਾਂ। ਲੋਕੇਸ਼ਨ ਭੇਜੀ, ਮੇਲ ਪਾਈ ਗਈ, ਕਿੰਨੇ ਘੰਟਿਆਂ ਬਾਅਦ ਬੈਕ ਜਿਹੜੀ ਕਾਰਵਾਈ ਹੁੰਦੀ ਤੁਹਾਨੂੰ ਦਿਖਾਈ ਦਿੱਤੀ? ਇਹ ਸਰਕਾਰ ਦੀ ਇਹ ਵੀ ਗੱਲ ਮੰਨਦੇ ਹੋ?
ਜਸਟ ਨਹੀਂ, ਸਰਕਾਰ ਨਹੀਂ, ਸੈਕਟਰੀ ਸਾਹਿਬ ਕ੍ਰਿਸ਼ਨ ਕੁਮਾਰ ਜੀ, ਸਰਕਾਰ ਦਾ ਤਾਂ ਆਪਾਂ ਵੇਖ ਲਿਆ, ਭੰਗ ਜਿਹੜਾ ਖਤਮ ਹੈ ਜੀ। ਅੱਛਾ ਜੀ। ਹਾਂ, ਬਿਲਕੁਲ, ਦੈਟਸ ਇੱਕ ਹੀ ਡਿਪਾਰਟਮੈਂਟ ਹੈ ਜਿਹੜਾ ਕਾਬਲੇ ਜ਼ਿਕਰ ਹੈ ਜੀ, ਉਹ ਵੀ ਮਾਨਯੋਗ ਕ੍ਰਿਸ਼ਨ ਸੈਕਟਰੀ ਸਾਹਿਬ, ਮੈਂ ਖੁਦ ਉਹਨਾਂ ਤਿੰਨ ਚਾਰ ਵਾਰੀ ਮਿਲਿਆ ਜੀ, ਔਰ ਜਾਂਦੇ ਕਾਬਲੇ 2-1 ਮਿੰਟਾਂ 'ਚ ਸਭ ਕੁਝ ਮਾਰਕ ਕਰਦੇ ਜੀ, ਔਰ ਔਨ the spot ਡੇਲੀ ਵੀ ਇੱਕ ਐਸਾ ਡਿਪਾਰਟਮੈਂਟ ਜਿਹੜੀ ਵੀਡੀਓ ਕਾਨਫਰੰਸ ਕਰਕੇ ਸਭ ਨੂੰ ਅਪਡੇਟ ਕਰਦਾ ਹੈ ਰੋਜ਼ ਕਿ 2 ਹੀ ਘੰਟਿਆਂ ਬਾਅਦ ਮੈਨੂੰ ਫੋਨ ਆ ਗਿਆ ਜੀ ਵੀ ਇਦਾਂ ਦਾ ਕੋਈ ਐਕਸ਼ਨ, ਵਿਜੀਲੈਂਸ ਤੇ ਸਭ ਆ ਰਹੇ ਨੇ। ਲੇਕਿਨ 1.5 ਘੰਟੇ ਬਾਅਦ ਇੱਥੋਂ ਸਾਰਾ ਸਿਸਟਮ ਚੱਕਿਆ ਗਿਆ। ਮੈਂ ਸਬੱਬੀ ਤੇ ਮੋਟਰਸਾਈਕਲ ਪੈਂਚਰ ਲਵਾ ਰਿਹਾ ਸੀ, ਮੇਰੀ ਉਸ ਵੇਲੇ ਨਜ਼ਰ ਪੈ ਗਈ ਜੀ, ਕਿਉਂਕਿ ਮੈਂ ਕੱਲ ਸਾਰਾ ਦਿਨ ਆਪਣੀ ਟੀਮ ਨੂੰ 5-5 ਕਿਲੋਮੀਟਰ ਟੀਮ ਨੂੰ ਵੰਡ ਕੇ ਦੇ ਰੱਖਿਆ ਸੀ।
ਤੁਹਾਡੇ ਕੋਲ ਹੈਗੀ ਕੋਈ ਵੀਡੀਓ ਵਗੈਰਾ?
ਮੈਂ ਸਭ ਕੁਝ ਦੇਵਾਂਗਾ ਤੁਹਾਨੂੰ ਜੀ, ਮੈਂ ਬਾਅਦ ਚ।
ਵਿਭਾਗ ਦੇ ਅਧਿਕਾਰੀ ਵੀ ਮੌਜੂਦ ਹੈਗੇ ਆ, ਵਿਜੀਲੈਂਸ, ਯਾਨੀ ਕਿ ਨਹਿਰੀ ਵਿਭਾਗ ਦਾ ਹੀ ਵਿਜੀਲੈਂਸ।
ਹਾਂਜੀ, ਹਾਂਜੀ।
ਵਿਜੀਲੈਂਸ ਦਾ ਤਾਂ ਹੁੰਦਾ ਗੁਪਤ ਛਾਪਾ ਤੇ ਰੰਗੇ ਹੱਥੀਂ ਫੜਨਾ ਤੇ ਕਾਰਵਾਈ, ਕਿਤੇ ਨਾ ਕਿਤੇ ਨਾਕਾਮੀ ਰਹੀ।
ਨਹੀਂ, ਆਪਾਂ ਇਸ 'ਚ ਇਹ ਨਹੀਂ ਕਹਿ ਸਕਦੇ। ਦੇਖੋ, ਠੀਕ ਆ, ਅਸੀਂ ਵੀ ਇਸੇ ਮਹਿਕਮੇ ਦਾ ਹਿੱਸਾ ਹੈਗੇ ਆ, ਪਰ ਉਹਨਾਂ ਨੂੰ ਅਸੀਂ ਨਾਲ ਲੈ ਕੇ ਤਾਂ ਚੱਲਦੇ ਹਾਂ ਵੀ ਐਗਜ਼ੈਕਟ ਲੋਕੇਸ਼ਨ ਤੇ ਕੀ ਪ੍ਰੋਬਲਮ ਹੈ, ਸਾਨੂੰ ਪਤਾ ਲੱਗ ਸਕੇ। ਠੀਕ ਹੈ, ਇਹ ਇਸ ਚੀਜ਼ ਬਾਰੇ ਆਪਾਂ ਇਹ ਕਹਿ ਸਕਦੇ ਹਾਂ। ਪਰ ਜਿਵੇਂ ਇਹ ਕਹਿ ਰਹੇ ਆ ਵੀ ਉਹ ਕੱਲ੍ਹ ਨਹੀਂ ਆਏ ਜਾਂ ਕਿਵੇਂ, ਆਪਾਂ ਇਹਨਾਂ ਨਾਲ 3:30, 4 ਵਜੇ ਗੱਲ ਕੀਤੀ। ਇਹਨਾਂ ਨੂੰ ਮੈਂ ਕਹਿ ਤਾ, ਮੈਂ ਇਸ ਟਾਈਮ ਫਿਰੋਜ਼ਪੁਰ ਹਾਂ, ਮੈਂ ਤੁਹਾਨੂੰ ਸਵੇਰੇ 9 ਵਜੇ ਮਿਲ ਲੂੰਗਾ। ਜਿਹੜੇ ਜਿਹੜੇ ਲੋਕੇਸ਼ਨ ਹੋਊਗੀ, ਆਪਾਂ ਉਹ ਸਾਰੀਆਂ ਲੋਕੇਸ਼ਨਾਂ ਚੈੱਕ ਕਰਾਂਗੇ ਤੇ ਜੋ ਆਪਾਂ ਨੂੰ ਵਾਜਬ ਕਾਰਵਾਈ ਹੋਊਗੀ, ਆਪਾਂ ਉਸ ਦੀ ਰਿਪੋਰਟ ਕਰ ਦਾਂਗੇ। ਤੇ ਇਹ ਕਹਿ ਦੇਣ ਵੀ ਜੇ ਮੈਂ ਨਹੀਂ ਆਇਆ ਤਾਂ।
ਸਤਪਾਲ ਜੀ, ਸਤਪਾਲ ਜੀ।
ਜਿੱਦਾਂ ਇਹ ਇੱਕ ਹੋ ਗਈ, ਇੱਕ ਕਾਰਵਾਈ ਹੋ ਗਈ, ਇੱਕ ਸਫਾਈ ਦਾ ਇਹਨਾਂ ਦਾ ਮੁੱਦਾ ਸੀ, ਜਿਹੜੀਆਂ ਮਿੱਲਾਂ ਪਾਈਆਂ ਗਈਆਂ ਜਾਂ ਲੋਕੇਸ਼ਨ ਭੇਜ ਦਿੱਤੀ ਵੀ ਇਸ ਇਸ ਜਗ੍ਹਾ ਤੇ ਹੈਗਾ ਕੰਮ। ਅੱਜ ਦੇਖੋ, ਪੜ੍ਹੇ ਲਿਖੇ ਨੌਜਵਾਨ ਪੜ੍ਹੇ ਲਿਖੇ ਤਰੀਕੇ ਨਾਲ ਹੀ ਕਰਦੇ ਆ, ਉਸੇ ਲੋਕੇਸ਼ਨ ਤੇ ਆਪਾਂ ਖੜ੍ਹੇ ਹੈਗੇ। ਵਾਕਿਆ ਕਿਤੇ ਕਿਤੇ ਨਾਕਾਮੀ ਰਹੀ ਹੈ ਦੂਜਾ ਸਫਾਈ ਕਰਨ ਵਿੱਚ?
ਨਹੀਂ, ਸਫਾਈ 'ਚ ਆਪਾਂ ਦੇਰੀ ਕਹਿ ਸਕਦੇ ਹਾਂ। ਹਾਂਜੀ, ਇਸ ਸੰਬੰਧੀ ਮੈਂ ਜੋ ਵੀ ਬਣਦੀ ਰਿਪੋਰਟ ਹੋਊਗੀ, ਆਪਣੇ ਸੀਨੀਅਰ ਅਫਸਰਸ ਨੂੰ ਭੇਜ ਦਿੰਦਾ ਜੀ, ਤੇ ਜੋ ਅੱਗੋਂ ਕਹਿਣਗੇ ਵੀ ਹੁਕਮ ਹੋਣਗੇ ਵੀ ਸਫਾਈ ਕਰਵਾਓ ਜਾਂ ਜੀ ਕਾਰਵਾਈ ਦੀ ਜੋ ਗੱਲ ਹੋਊਗੀ, ਉਹ ਉਹਨਾਂ ਦਾ ਫੈਸਲਾ ਜੀ।
ਬਿਲਕੁਲ, ਜੇ ਸਫਾਈ ਦੀ ਗੱਲ ਆਉਂਦੀ ਹੈ ਤਾਂ ਸਫਾਈ ਸੀਜ਼ਨ ਤੋਂ ਪਹਿਲਾਂ ਹੋਣੀ ਚਾਹੀਦੀ ਹੈ। ਜਦੋਂ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ, ਨਹਿਰਾਂ ਪਹਿਲਾਂ ਸਾਫ਼ ਹੋਣੀਆਂ ਚਾਹੀਦੀਆਂ ਨੇ ਤਾਂ ਜੋ ਕੋਈ ਦਿੱਕਤ ਨਾ ਆਵੇ। ਪਾਣੀ ਪਹਿਲਾਂ ਛੱਡ ਕੇ ਬਾਅਦ 'ਚ ਸਫਾਈ ਕਰਕੇ ਖਰਚੇ ਡਬਲ, ਜੇਸੀਬੀਆਂ ਦੇ ਖਰਚੇ ਡਬਲ, ਸਭ ਖਰਚੇ ਡਬਲ ਹੁੰਦੇ ਆ। ਐਸਡੀਓ ਸਾਹਿਬ, ਕੀ ਇਹ ਰਿਪੋਰਟ ਨਹੀਂ ਭੇਜੀ ਗਈ ਸੀ ਸਰਕਾਰ ਨੂੰ ਵੀ ਇਹਦੀ ਸਫਾਈ ਪਹਿਲਾਂ ਕਰ ਲਈ ਜਾਵੇ, ਵੀ ਕਿਸੇ ਤਰ੍ਹਾਂ ਦੇ ਕਿਸਾਨਾਂ ਨੂੰ ਖੱਜਲ ਖੁਆਰੀ ਨਾ ਹੋਵੇ? ਸਭ ਤੋਂ ਵੱਡੇ ਖੱਜਲ ਖੁਆਰੀ ਤੁਹਾਨੂੰ ਹੈ। ਜੇ ਸਹੀ ਹੋਵੇ ਤਾਂ ਤੁਸੀਂ ਵੀ ਏਸੀ ਰੂਮ 'ਚ ਬੈਠੇ ਰਹਿਣਾ, ਫੀਲਡ 'ਚ ਆਉਣ ਦੀ ਲੋੜ ਨਹੀਂ ਹੈ। ਪਰ ਅੱਜ ਆਉਣਾ ਪੈਂਦਾ ਹੈ, ਮੁਸ਼ਕਲ ਜਿਹੜੀ ਲੋਕ ਦੱਸਦੇ ਆ, ਜਿਹੜੀ ਲੋਕਾਂ ਨੂੰ ਮੁਸ਼ਕਲ ਹੈ, ਹੱਲ ਕਰਨ ਤਾਂ ਆਉਣਾ ਹੀ ਪਊ।
ਦੇਖੋ ਜੀ, ਇੱਦਾਂ ਵੀ ਜਿਹੜਾ ਪਾਣੀ ਦੀ ਗੱਲ ਹੈ, ਮੌਕੇ ਤੇ ਜਿੰਨਾ ਪਾਣੀ ਦੀ ਰਿਕੁਆਇਰਮੈਂਟ ਹੈ, ਟੇਲਾਂ ਤੇ ਪਾਣੀ ਪੂਰਾ ਪਹੁੰਚ ਰਿਹਾ। ਆਪਾਂ ਅੱਜ ਵੀ ਮੌਕਾ ਦੇਖ ਸਕਦੇ ਹਾਂ। ਇਸ ਨਹਿਰ ਦੀ ਟੇਲ ਤੇ ਪ੍ਰੋਪਰ ਪੂਰਾ ਪਾਣੀ ਹੈਗਾ ਜੀ। ਬਾਕੀ ਰਹੀ ਗੱਲ ਜੀ, ਜ਼ਿਮੀਂਦਾਰ ਜੇਕਰ ਪਾਣੀ ਦੀ ਡਿਮਾਂਡ ਹੋਰ ਕਰਦੇ ਆ, ਅਸੀਂ ਪਿੱਛੋਂ ਪਾਣੀ ਵਧਾਉਣ ਨੂੰ ਤਿਆਰ ਹਾਂ। ਜਿੰਨਾ ਪਾਣੀ ਜ਼ਿਮੀਂਦਾਰ ਦੀ ਰਿਕੁਆਇਰਮੈਂਟ ਹੈ, ਐਜ਼ ਪਰ ਪ੍ਰੀਵੀਅਸ ਪ੍ਰੈਕਟਿਸ ਜਿੰਨਾ ਜ਼ਿਮੀਂਦਾਰ ਲਾਉਂਦੇ ਆ, ਉਹਦੇ ਅਕੋਰਡਿੰਗ ਪਾਣੀ ਆਪਣਾ ਚੱਲ ਜੂਗਾ। ਦੂਸਰੀ ਗੱਲ ਰਹੀ ਸਫਾਈ ਦੀ ਜੀ, ਸਫਾਈ ਦੀ ਪਹਿਲਾਂ ਜਿਹੜੀ ਕਾਰਵਾਈ ਹੈਗੀ ਆ ਕੀਤੀ ਗਈ ਸੀ, ਉਹਦੇ ਵਿੱਚ ਬਾਅਦ ਵਿੱਚ ਉੱਪਰੋਂ ਹੁਕਮ ਆਉਂਦਾ ਵੀ ਇਹ ਮਨਰੇਗਾ ਦੇ ਥਰੂ ਕਰਵਾਈ ਜਾਵੇ। ਤੇ ਜਿੰਨਾ ਟਾਈਮ ਪੀਰੀਅਡ ਸੀ, ਉਹਦੇ ਵਿੱਚ ਮਨਰੇਗਾ ਦੇ ਥਰੂ ਕਰਵਾਈ ਗਈ ਹੈ, ਨੀਚੇ ਨਹਿਰ ਸਾਫ਼ ਪਈ ਹੈ। ਟਾਈਮ ਦੀ ਸ਼ਾਰਟੇਜ ਕਰਕੇ ਇਹ ਸਾਰਾ ਕੁਝ ਹੋਇਆ ਜੀ। ਬਾਕੀ ਰਹੀ ਪਾਣੀ ਦੀ ਸਪਲਾਈ ਦੀ ਗੱਲ, ਪਾਣੀ ਅਸੀਂ ਵਧਾ ਸਕਦੇ ਹਾਂ ਜੀ, ਜਿੰਨੀ ਜ਼ਿਮੀਂਦਾਰ ਨੂੰ ਜ਼ਰੂਰਤ ਹੈ।
ਹਾਂ, ਪਾਣੀ ਦੀ ਗੱਲ ਇਹ ਤੇ ਪਾਣੀ ਦੀ ਦਿੱਕਤ ਹੈ। ਜੇ ਤੁਸੀਂ ਕਹਿੰਦੇ ਨਾ ਟਾਈਲਾਂ ਤੇ ਪਾਣੀ ਪਹੁੰਚ ਗਿਆ, ਟਾਈਲਾਂ ਤੇ ਪਾਣੀ ਪਹੁੰਚਣ ਤੋਂ ਗੱਲ ਕਹਿ ਰਹੇ ਗਿਆ, ਕਹਿੰਦੇ ਪਾਣੀ ਕਿਉਂ ਪਹੁੰਚਿਆ? ਮੋਘੇ ਜਿਹੜੇ ਆ ਬੰਦ ਪਏ। ਬੰਦ ਕਿਉਂ ਪਏ ਆ? ਕਿਉਂਕਿ ਪਾਣੀ ਮਾੜਾ ਹੈ। ਪਾਣੀ ਪਾਕਿਸਤਾਨ ਵਾਲਾ, ਕਸੂਰ ਵਾਲਾ ਪਾਣੀ ਚਮੜਾ ਮਿੱਲਾਂ ਦਾ ਆ ਰਿਹਾ, ਲੋਕ ਪਾਣੀ ਲਾ ਨਹੀਂ ਰਹੇ, ਤਾਂ ਟਾਈਲਾਂ ਤੇ ਪਹੁੰਚਿਆ। ਜੇ ਤੋਂ ਪਾਣੀ ਦੀ ਲੋੜ ਵੱਧ ਗਈ ਤੇ ਉਦੋਂ ਕਿਵੇਂ ਹੋਊਗਾ ਸਰ? ਜਦੋਂ ਸਫਾਈ ਨਹੀਂ, ਫਿਰ ਤਾਂ ਨਹਿਰ ਟੁੱਟੂਗੀ।
ਪਾਣੀ ਦਾ ਜਿੱਦਾਂ ਜ਼ਿਮੀਂਦਾਰ ਕਹਿ ਰਿਹਾ ਪਾਣੀ ਮਾੜਾ, ਹਰੀਕੇ ਤੋਂ ਪਾਣੀ ਦੀ ਸਪਲਾਈ ਇਹੀ ਆ ਰਹੀ ਹੈ ਜੀ। ਇਸ ਸੰਬੰਧੀ ਤਾਂ ਉੱਚ ਅਧਿਕਾਰੀ ਦੱਸ ਸਕਦੇ ਆ ਵੀ ਇਹਦਾ ਕੀ ਕੀਤਾ ਜਾ ਸਕਦਾ ਹੈ। ਹੁਣ ਜ਼ਿਮੀਂਦਾਰਾਂ ਨੂੰ ਜੇ ਇਸ ਪਾਣੀ ਕਰਕੇ ਕੋਈ ਪ੍ਰੋਬਲਮਸ ਆ ਰਹੀਆਂ ਨੇ, ਸਕਿਨ ਕੇਅਰ ਦੀਆਂ ਜਾਂ ਕੋਈ ਹੋਰ ਪ੍ਰੋਬਲਮ ਆ ਰਹੀਆਂ ਨੇ, ਉਹਦੇ ਬਾਰੇ ਤਾਂ ਜੀ ਜਦੋਂ ਸਾਡਾ ਫਿਰੋਜ਼ਪੁਰ ਫੀਡਰ ਦਾ ਪ੍ਰੋਜੈਕਟ ਪਾਸ ਹੋਇਆ, ਉਹ ਜਦੋਂ ਰਿਵਰਸ ਫਲੋ ਤੋਂ ਪਾਣੀ ਵਾਲੇ ਵਾਲੇ ਤੋਂ ਅਸੀਂ ਲੈ ਕੇ ਆਵਾਂਗੇ ਤਾਂ ਉਸ ਮਸਲੇ ਦਾ ਹੱਲ ਹੋ ਜਾਊਗਾ।
ਹੁਣ ਜਿੱਦਾਂ ਸਫਾਈ ਦੀ ਗੱਲ ਹੈ, ਕੀ ਰਿਪੋਰਟ ਅੱਜ ਭੇਜ ਰਹੇ ਹੋ? ਇਹਦੀ ਸਫਾਈ ਕਰਾਂਗੇ ਜਾਂ ਕੰਮ ਲਟਕ ਜਾਊਗਾ ਇਦਾਂ ਹੀ?
ਨਹੀਂ, ਸਫਾਈ ਇਹਦੇ ਜਿਹੜਾ ਪੋਰਸ਼ਨ ਹੈਗਾ, ਜਿਹੜਾ ਪੈਂਡਿੰਗ ਹੈਗਾ, ਇਹਦੀ ਰਿਪੋਰਟ ਉੱਪਰ ਕਰ ਦਿੰਦੇ ਆ। ਜਿਵੇਂ ਹਦਾਇਤਾਂ ਆਉਣਗੀਆਂ, ਕੰਮ ਸ਼ੁਰੂ ਕਰਕੇ ਸਫਾਈ ਕਰਵਾ ਦਿਆਂਗੇ।
ਇਹ ਤੁਹਾਡੀ, ਜੇ ਮੈਂ ਸ਼ਿਕਾਇਤ ਕਰਤਾ ਹੀ ਕਹਿ ਦੂੰਗਾ, ਇਹ ਕਹਿੰਦੇ ਮੈਂ ਸ਼ਿਕਾਇਤ ਕਰਤਾ ਨਹੀਂ, ਮੈਂ ਵਾਤਾਵਰਣ ਪ੍ਰੇਮੀ ਆ। ਇਹਨਾਂ ਨੇ ਸ਼ਿਕਾਇਤ ਨਹੀਂ ਕੀਤੀ, ਕਹਿੰਦੇ ਅਸੀਂ ਤਾਂ ਮੇਲ ਕੀਤੀ ਵੀ ਆਹ ਕੰਮ ਨਹੀਂ ਹੋਇਆ, ਆਹ ਕੰਮ ਗਲਤ ਹੋ ਰਿਹਾ। ਅੱਜ ਤੁਹਾਡੇ ਸਾਹਮਣੇ ਖੜੇ, ਇਹਨਾਂ ਦੀ ਸੰਤੁਸ਼ਟੀ ਕਿਵੇਂ ਕਰਾਉਂਦੇ ਹੋ?
ਨਹੀਂ ਸਤਪਾਲ ਜੀ, ਇੱਕ ਗੱਲ ਮੈਂ ਤੁਹਾਡੀ ਥੋੜ੍ਹੀ ਉਹਨੂੰ ਵੈਰੀਫਾਈ ਕਰਾਂਗਾ। ਲੋਕੇਸ਼ਨ, ਇੱਥੋਂ ਦੀ ਲੋਕੇਸ਼ਨ ਲਾ ਦਿਓ, ਸੈਂਡ ਕਰ ਦਿਓ ਜੀ। ਹੈਲੀਕਾਪਟਰ, ਹਵਾਈ ਜਹਾਜ਼, ਇੱਥੋਂ ਤੱਕ ਕਿ ਈਵਨ ਕਿ ਜਿਹੜੇ ਪਾਕਿਸਤਾਨ 'ਚ ਬੰਬ ਸੁੱਟੇ ਗਏ, ਉਹ ਵੀ ਲੋਕੇਸ਼ਨ ਦੇ ਅਕੋਰਡਿੰਗ ਸੁੱਟੇ ਗਏ। ਇਹ ਮੇਰੇ ਮਿੱਤਰ ਕੱਲ੍ਹ ਦੇ ਐਕਸੀਅਨ ਮੈਡਮ ਨਾਲ ਮੇਰੀ ਖੁੱਲ੍ਹ ਕੇ ਗੱਲਬਾਤ ਹੋਈ ਹੈ ਤਸੱਲੀ ਦੇ ਨਾਲ। ਇਹ ਅੱਜ ਕਹਿ ਰਹੇ ਨੇ, ਕੱਲ੍ਹ ਪੂਰਾ ਦਿਨ ਅਸੀਂ ਵੇਟ ਕੀਤੀ ਇਹਨਾਂ ਦੀ ਉੱਥੇ, ਜਿੱਥੋਂ ਅੱਜ ਇਹਨੂੰ ਮਿਲੇ ਆ ਜੀ। ਤੇ ਇਹ ਬਾਹਰ ਤੁਹਾਡੀ ਕਹਿੰਦੇ ਲੋਕੇਸ਼ਨ ਰੋੜਾ ਮੰਡੀ ਦੀ ਮਿਲੀ ਬੋਲੀ ਜਾਂਦੀ। ਸੈਕਟਰੀ ਸਾਹਿਬ ਉੱਥੇ ਔਨ the spot Shri Amritsar 'ਚ ਬੈਠ ਕੇ ਉਹਨਾਂ ਸਾਰਾ ਕੁਝ ਚੈੱਕਅਪ ਕਰ ਲਿਆ, ਲੋਕੇਸ਼ਨ ਕਿੱਥੋਂ ਦੀ ਹੈ। ਇਹਨਾਂ ਨੂੰ ਉਹੀ ਸੈਂਡ ਕੀਤੀ ਜਿਹੜੀ ਮੈਂ ਭੇਜੀ। ਔਰ ਮੈਂ ਬਕਾਇਦਾ ਮੇਰੇ ਛੋਟੇ ਭਾਈ ਟਰੈਕਟਰ ਚਲਾ ਰਿਹਾ ਸੀ, ਉਹਨੂੰ ਮੈਂ ਕਿਹਾ ਮੈਂ ਥੋੜ੍ਹਾ ਘੱਟ ਪੜ੍ਹਿਆ ਲਿਖਿਆ, ਆਹ ਲੋਕੇਸ਼ਨ ਤੇ ਟਰੈਕਟਰ ਰੋਕ ਕੇ ਮੋਟਰਸਾਈਕਲ ਲੈ ਗਿਆ, ਜਸਟ ਉੱਥੇ ਬੋਲੀ ਹੈ। ਔਰ ਇਹਨਾਂ ਪੂਰਾ ਦਿਨ ਸਾਨੂੰ ਭਜਾਇਆ ਕੱਲ੍ਹ ਲੋਕੇਸ਼ਨ ਦਾ। ਕਿਆ ਫਾਇਦਾ ਉਹਦਾ ਜੀ? ਲੋਕੇਸ਼ਨ ਇਹ ਸਭ ਇਹ ਬਹਾਨੇਬਾਜ਼ੀਆਂ ਨੇ ਜੀ, ਕੋਈ ਫਾਇਦਾ ਨਹੀਂ ਇਹਦਾ। ਹਾਂ।
ਅੱਛਾ, ਤੁਸੀਂ ਇਹ ਕਹਿਣਾ ਕ੍ਰਿਸ਼ਨ ਕੁਮਾਰ ਵਰੀ ਆਦਾ ਕੰਮ ਕਰ ਰਹੇ ਆ, ਇਹਨਾਂ ਨੂੰ ਕੰਪਲੇਂਟ ਆ ਗਈ, ਸਭ ਕੁਝ ਆ ਗਿਆ, ਇੱਥੋਂ ਕੰਮ ਨਹੀਂ ਹੋ ਰਿਹਾ?
ਮਹਿਕਮਾ ਤਦ ਹੀ ਕਰ ਰਿਹਾ, ਉਹ ਉੱਪਰ ਵਾਲਾ ਸੱਜਣ ਕਰਵਾ ਰਿਹਾ ਤਾਂ, ਨਹੀਂ ਤਾਂ ਸ਼ਾਇਦ।
ਇਹ ਕੀ ਕਹਿੰਦੇ ਜੀ?
ਜੀ।
ਤੁਹਾਡੇ ਸਾਹਮਣੇ ਉਹ ਕਹਿੰਦੇ ਵੀ ਤੁਸੀਂ ਨਹੀਂ ਕਰ ਰਹੇ, ਉੱਪਰੋਂ ਹੁੰਦਾ ਹੈ ਤਾਂ ਕਾਰਵਾਈ ਕਾਗਜ਼ਾਂ
ਕਰਨਾ ਤੇ ਨਹੀਂ ਹੈ, ਮੁਲਾਜ਼ਮ ਨੇ ਸਰਕਾਰ ਦੇ ਪਾਰਟ ਨੇ।
ਦੇਖੋ ਜੀ, ਜੋ
ਇਹਨਾਂ ਨੂੰ ਸੰਤੁਸ਼ਟ ਕਿਵੇਂ ਕਰੋਗੇ?
ਇਹਨਾਂ ਦਾ ਤਾਂ ਸਰ ਜਿਵੇਂ ਕੁਤਬਗੜ੍ਹ ਭਾਟੇ ਦਾ ਰਕਬਾ ਹੈਗਾ, ਉਹ ਨਹਿਰ ਦੀ ਰਿਪੇਅਰ ਦਾ ਕੰਮ ਚੱਲ ਰਿਹਾ ਜੀ। ਉਹ ਇਹਨਾਂ ਨੇ ਖੁਦ ਲਿਖ ਕੇ ਦਿੱਤਾ ਵੀ ਸਾਨੂੰ ਅਜੇ ਪਾਣੀ ਨਹੀਂ ਚਾਹੀਦਾ।
ਕੋਈ ਗੱਲ ਨਹੀਂ।
ਠੀਕ ਹੈ ਜੀ, ਬਾਕੀ ਜ਼ਿਮੀਂਦਾਰਾਂ ਨੂੰ ਅਸੀਂ ਪਾਣੀ ਦੇ ਰਹੇ ਹਾਂ। ਅਸੀਂ ਤਾਂ ਜ਼ਿਮੀਂਦਾਰ ਖੜ੍ਹੇ ਆ, ਇਹਨਾਂ ਦੇ ਮੋਘੇ ਨੰਬਰ ਦੱਸਣ ਜੀ, ਮੋਘੇ ਖੋਲ੍ਹਣ ਜੀ, ਪਾਣੀ ਜਿੰਨਾ ਚਾਹੀਦਾ ਅਸੀਂ ਦੇਣ ਨੂੰ ਤਿਆਰ ਹਾਂ ਜੀ, ਅਸੀਂ ਤਾਂ ਨਾ ਕਰ ਹੀ ਨਹੀਂ ਰਹੇ। ਜ਼ਿਮੀਂਦਾਰ ਜੇ ਆਪਣੀ ਜ਼ਰੂਰਤ ਤੋਂ ਬਿਨਾਂ ਪਾਣੀ ਨਹੀਂ ਵਰਤ ਰਿਹਾ ਤਾਂ ਕਿਸੇ ਨੂੰ ਧੱਕੇ ਨਾਲ ਤਾਂ ਪਾਣੀ ਲਗਵਾ ਨਹੀਂ ਸਕਦੇ ਜੀ ਅਸੀਂ।
ਸਤਪਾਲ ਜੀ,
ਉਹ ਤਾਂ ਉਹਨਾਂ ਜ਼ਿਮੀਂਦਾਰ ਦੀ ਮੰਗ ਹੈ। ਜ਼ਿਮੀਂਦਾਰ ਪਾਣੀ ਮੰਗੇ, ਜੇ ਪਾਣੀ ਅਸੀਂ ਨਹੀਂ ਦੇ ਰਹੇ ਤਾਂ ਅਸੀਂ ਜ਼ਿੰਮੇਵਾਰ ਹੈ ਉਸ ਚੀਜ਼ ਦੇ।
ਜਿਸ ਦਿਨ ਸੈਕਟਰੀ ਸਾਹਿਬ ਆਏ ਹੈ ਜੀ, ਉਹਨਾਂ ਨੇ ਆਉਂਦਾ ਹੀ ਇਹਨਾਂ ਨੂੰ ਬੁਲਾਇਆ, ਜੋ ਹੋਣਾ ਸੀ ਹੋ ਗਿਆ। ਇਹਨਾਂ ਨੂੰ ਕਾਗਜ਼ਾਂ ਦੇ ਉੱਪਰ ਮੇਰੇ ਕੋਲ ਸਾਰਾ ਅਫੀਸ਼ੀਅਲ ਹੈ ਜੀ, 1 ਪਲੱਸ 2 ਪਲੱਸ ਵੀ ਮਤਲਬ ਕਿੱਲਾ ਇੰਨਾ, ਆਹ ਖਾਲਾ ਇੰਨੇ ਪ੍ਰੈਜ਼ੈਂਟ ਚੱਲਦਾ, ਇੰਨਾ ਚੱਲਦਾ, ਇੰਨਾ ਚੱਲਦਾ। ਉਹ ਕਰਦੇ ਕਰਦੇ 93% ਵਾਲਾ 93 ਕਰਦੇ ਕਰਦੇ 13% ਤੇ ਆ ਗਿਆ ਜੀ। ਮਤਲਬ ਸਰਕਾਰ ਉੱਪਰ ਜਾਣ ਦੀ ਬਜਾਏ ਜਿਵੇਂ ਉਸ ਦਿਨ ਏਅਰ ਕ੍ਰੈਸ਼ ਹੋਇਆ, ਥੱਲੇ ਆ ਗਿਆ। ਮਤਲਬ ਇਹਨੂੰ ਕੀ ਕਹਾਂਗੇ ਆਪਾਂ, ਕੰਟਰੋਲ?
ਕਹਿਣ ਤੋਂ ਭਾਵ ਸਰਕਾਰ ਜਿਹੜੀ ਵਾਅਦੇ ਦਾਅਵੇ ਕਰ ਰਹੀ ਹੈ, ਉਹ ਖੋਖਲੇ ਨੇ, ਗਰਾਊਂਡ ਲੈਵਲ ਤੇ ਜ਼ੀਰੋ ਹੈ।
ਫੇਲੀਅਰ ਕਰਨ ਦੇ ਲਈ ਦੋ ਮਹਿਕਮੇ ਦੇ ਇੱਥੇ ਬੰਦੇ ਲੱਗੇ ਹੋਏ ਨੇ, ਇੱਕ ਐਕਸੀਅਨ ਬਲਵਿੰਦਰ ਕੰਬੋਜ, ਇੱਕ ਸ਼੍ਰੀਮਾਨ ਜੀ ਖੜ੍ਹੇ ਨੇ।
ਇਹ ਰਹਿ ਗਈ ਗੱਲ ਸਾਡੇ ਕੁਤਬਗੜ੍ਹ ਭਾਟੇ ਮਾਈਨਰ ਦੀ, ਇਹਨਾਂ ਦਾ ਕੋਈ ਸਹਿਯੋਗ ਨਹੀਂ ਹੈ ਜੀ। 3 ਸਾਲ ਅਣਥੱਕ ਮਿਹਨਤ ਕਰਨ ਤੋਂ ਬਾਅਦ ਸੈਕਟਰੀ ਸਾਹਿਬ ਕੋਲੇ ਪਰਸਨਲ ਮਿਲ ਕੇ, ਤੁਹਾਨੂੰ ਵੀ ਯਾਦ ਹੈ ਕਿ ਜਿਸ ਦਿਨ ਮੈਂ ਉੱਥੋਂ ਉਹਨਾਂ ਤੋਂ ਗਾਲਾਂ ਖਾਧੀਆਂ ਤਹਿਸੀਲਦਾਰ ਤੋਂ, ਤੁਸੀਂ ਮੇਰੀ ਜਾਨ ਛੁਡਾਈ ਉੱਥੇ, ਮੇਲ ਨਹੀਂ ਨਾ ਕੱਢ ਕੇ ਦਿੰਦੇ ਸੀ ਮੈਨੂੰ, ਇਹਨਾਂ ਦੀ ਪਾਈ ਮੇਲਾਂ ਮੈਂ ਕਢਾਉਂਦਾ ਫਿਰਿਆ ਜੀ। 12,000 ਰੁਪਏ DGPS machine ਜਿਹਨੂੰ ਕਹਿੰਦੇ ਨੇ, ਇੱਕ ਇੱਕ ਐਕਸੀਅਨ ਦੇ ਕੋਲੇ, ਡਿਵੀਜ਼ਨ ਦੇ, ਮੰਡਲ 'ਚ ਇੱਕ ਇੱਕ ਮਸ਼ੀਨ ਹੈ, ਹਰੇਕ ਡਿਵੀਜ਼ਨ ਦੇ ਵਿੱਚ ਇੱਕ ਜਿਹੜਾ ਆਪਣਾ ਜੇਈ ਹੈ ਉਹਨੂੰ ਦਿੱਤੀ ਗਈ ਹੈ ਟ੍ਰੇਨਿੰਗ ਉਹਨੂੰ ਚਲਾਉਣ ਦੀ, ਉਹ ਵੀ ਅਸੀਂ ਆਪਣੀ ਖੁਦ ਹੀ ਪ੍ਰੋਵਾਈਡ ਕੀਤੀ ਔਰ 12,000 ਰੁਪਏ ਦਾਸ ਦੀ ਜੇਬ 'ਚ ਅੱਜ ਵੀ ਲੱਗਿਆ ਹੈ। ਦਾਸ ਸੋਚਦਾ ਨਹੀਂ ਪੈਸੇ ਬਾਰੇ, ਦਾਸ ਕੋਲ ਇੰਨੀ ਵੀ ਜ਼ਿਆਦਾ ਨਹੀਂ ਹੈ। ਮੈਂ ਵੀ ਆੜ੍ਹਤੀ ਦੀ ਵਿਆਜੂ ਫੜ ਕੇ ਲਿਆਉਣਾ, ਮੈਂ ਵੀ ਗਾਂ ਰੱਖੀ, ਮੈਂ ਵੀ ਕਿਸਾਨ ਹਾਂ, ਮੇਰੇ ਅੰਦਰ ਵੀ ਇੱਕ ਦਿਲ ਹੈ, ਮੇਰਾ ਵੀ ਦਿਲ ਕਰਦਾ ਮੈਂ ਝੱਟ ਆਦਾ ਆਰਾਮ ਨਾਲ ਬੱਚਿਆਂ ਕੋਲ ਸੋਵਾਂ, ਲੇਕਿਨ ਨਹੀਂ, ਸਵੇਰ 5 ਵਜੇ ਉੱਠਦੇ ਹਾਂ, ਆਪਦਾ ਕੰਮ ਧੰਦਾ ਕਰਕੇ ਸਵੇਰ ਵੀ 5 ਵਜੇ ਗਾਂ ਚੋਈ ਹੈ ਜਨਾਬ, ਜਦੋਂ ਤੁਹਾਨੂੰ ਫੋਨ ਕੀਤਾ। ਉਸ ਤੋਂ ਪਹਿਲਾਂ ਮੈਂ ਆਪਦੀ ਗਾਂ ਚੋ ਕੇ ਪੱਠੇ ਪਾ ਕੇ ਫ੍ਰੀ ਆਫ ਕੋਸਟ ਸੀ ਜੀ। ਉਸ ਤੋਂ ਬਾਅਦ ਨਹਾ ਧੋ ਕੇ ਆਪਦਾ ਤਿਆਰ ਹੈ ਜੀ। ਰੋਟੀ ਘਰੋਂ ਖਾਣਾ, ਸ਼ਾਮੀ ਘਰੇ ਜਾ ਖਾਊਂਗਾ ਜੀ।
ਬਿਲਕੁਲ ਜੀ, ਪੂਰਾ ਮਾਜਰਾ ਤੁਹਾਨੂੰ ਦਿਖਾ ਦਿੱਤਾ ਹੈਗਾ, ਸਾਰੇ ਕਿਸਾਨ ਵੀ ਇੱਥੇ ਖੜੇ ਆ ਤੇ ਹਾਲਾਤ ਵੀ ਦਿਖਾ ਤੇ। ਗੱਲ ਜਿਹਨੂੰ ਪੰਜਾਬੀ ਕਹਿੰਦੇ ਨੇ ਮੂੰਹ ਬਰੋਬਰੀ, ਜਿਨ੍ਹਾਂ ਲੋਕਾਂ ਨੇ, ਉਹ ਬਾਈ ਕਹਿੰਦਾ ਮੈਨੂੰ ਸ਼ਿਕਾਇਤਕਰਤਾ ਨਾ ਕਹੋ, ਮੈਂ ਵਾਤਾਵਰਨ ਪ੍ਰੇਮੀ ਆ। ਵਾਤਾਵਰਨ ਪ੍ਰੇਮੀ ਨੇ ਇੱਕ ਮੇਲ ਜਿਹੜੀ ਹੈ ਕ੍ਰਿਸ਼ਨ ਕੁਮਾਰ ਹੋਰਾਂ ਨੂੰ ਪਾਈ, ਉਸ ਮੇਲ ਤੇ ਅਸਰ ਹੁੰਦਾ ਦਿਖਾਈ ਦਿੱਤਾ। ਅੱਜ ਵਿਭਾਗ ਜੇ ਗੱਲ ਕਰ ਰਹੇ ਨੇ ਤਾਂ ਨਹਿਰੀ ਵਿਭਾਗ ਮੌਕੇ ਤੇ ਐਸਡੀਓ ਮਾਈਨਿੰਗ, ਐਸਡੀਓ ਨਹਿਰੀ ਇੱਥੇ ਮੌਜੂਦ ਹੈਗੇ ਆ, ਐਸਡੀਓ ਵਿਜੀਲੈਂਸ ਇੱਥੇ ਮੌਜੂਦ ਨੇ, ਬਾਕੀ ਸਟਾਫ ਇੱਥੇ ਮੌਜੂਦ ਹੈ। ਪਰ ਜਿਹੜੀ ਗੱਲ ਸਫਾਈ ਦੀ ਕਹੀ, ਉਹ ਕਹਿੰਦੇ ਇਹ ਸਫਾਈ ਹੁਣ ਅਸੀਂ ਕਰਾ ਦਿਆਂਗੇ। ਇੱਕ ਪਾਈਪ ਜਿਹੜੀ ਇਹ ਦੱਸੀ ਜਾ ਰਹੀ ਸੀ, ਇੱਥੇ ਪਾਣੀ ਸਿੱਟਿਆ ਜਾ ਰਿਹਾ ਸੀ, ਉਹ ਵੀ ਗਾਇਬ ਕਰ ਦਿੱਤੀ ਗਈ। ਉਹ ਗੱਲ ਅਸੀਂ ਪਹਿਲਾਂ ਹੀ ਵਿਜੀਲੈਂਸ ਦੇ ਐਸਡੀਓ ਸਾਹਿਬ ਨਾਲ ਗੱਲ ਸਟਾਰਟਿੰਗ ਇੱਥੋਂ ਕੀਤੀ ਸੀ ਬਈ ਵਿਜੀਲੈਂਸ ਦਾ ਕੰਮ ਹੁੰਦਾ ਚੁੱਪ ਚਪੀਤੇ ਹੱਥ ਪਾਉਣਾ, ਪਰ ਕਿਤੇ ਨਾ ਕਿਤੇ ਗੱਲ ਲੀਕ ਹੋਈ। ਜਿਨ੍ਹਾਂ ਲੋਕਾਂ ਨੇ, ਉਹ ਵਾਤਾਵਰਨ ਪ੍ਰੇਮੀ ਜਿਨ੍ਹਾਂ ਨੇ ਇੱਕ ਮੇਲ ਦੇ ਜ਼ਰੀਏ ਸਾਰਾ ਜਾਣੂ ਕਰਵਾਇਆ, ਉਹ ਇਸ ਗੱਲ ਤੋਂ ਨਿਰਾਸ਼ ਨੇ। ਪਰ ਹੁਣ ਇਹਨਾਂ ਦੀ ਨਿਰਾਸ਼ਗੀ ਜਿਹੜੀ ਹੈਗੀ, ਨਾਰਾਜ਼ਗੀ ਕਿਵੇਂ ਦੂਰ ਕੀਤੀ ਜਾਏਗੀ, ਕਿ ਇਹ ਹੁਣ ਸਫਾਈ ਕੀਤੀ ਜਾਊਗੀ ਜਾਂ ਨਹੀਂ ਕੀਤੀ ਜਾਊਗੀ, ਪਰ ਜ਼ਮੀਨੀ ਹਕੀਕਤ ਕੋਹਾਂ ਦੂਰ ਹੈਗੀ ਆ, ਇਹ ਗਰਾਊਂਡ ਜ਼ੀਰੋ ਤੇ ਜਾ ਕੇ ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।